ਵਾਲਾ ਕੌਣ ਹੈ? ਅਕਾਲੀ ਦਲ, ਜਿਨ੍ਹਾਂ ਨੇ ਇੱਕ ਸੌ ਅੱਠ ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਡਕਾਰ ਵੀ ਨਹੀਂ ਮਾਰਿਆ, ਕਿ ਸਿਰਫ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਸੀ?
ਜੀ ਕੀ ਖੁਲਾਸੇ ਨਾ ਕਰੋ, ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਚ। ਅਕਾਲੀ ਦਲ ਇਹ
ਦੇਖੋ ਦੇਖੋ ਜਿਹਨੇ ਜੋ ਕੁਝ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ। ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ, ਹਰ ਹਾਲਤ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ। ਜਿਸ ਦੇਸ਼ ਦਾ ਰਾਜਾ, ਜਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ, ਉਹ ਸੂਬਾ, ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ। ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨਾ ਸਰਕਾਰ ਦੇ ਵਿੱਚ ਰਹੇ, ਉਹਨਾਂ ਨੇ ਸਿਰਫ ਆਪਦਾ ਬਿਜ਼ਨਸ ਕੀਤਾ, ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ, ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ।
ਸੁਖਜਿੰਦਰ ਰੰਧਾਵਾ ਕਹਿੰਦੇ ਹੋਮ ਮਿਨਿਸਟਰ
ਵਾਲਾ ਕੌਣ ਹੈ? ਅਕਾਲੀ ਦਲ, ਜਿਨ੍ਹਾਂ ਨੇ ਇੱਕ ਸੌ ਅੱਠ ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਡਕਾਰ ਵੀ ਨਹੀਂ ਮਾਰਿਆ, ਕਿ ਸਿਰਫ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਸੀ?
ਜੀ ਕੀ ਖੁਲਾਸੇ ਨਾ ਕਰੋ, ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਚ। ਅਕਾਲੀ ਦਲ ਇਹ
ਦੇਖੋ ਦੇਖੋ ਜਿਹਨੇ ਜੋ ਕੁਝ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ। ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ, ਹਰ ਹਾਲਤ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ। ਜਿਸ ਦੇਸ਼ ਦਾ ਰਾਜਾ, ਜਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ, ਉਹ ਸੂਬਾ, ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ। ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨਾ ਸਰਕਾਰ ਦੇ ਵਿੱਚ ਰਹੇ, ਉਹਨਾਂ ਨੇ ਸਿਰਫ ਆਪਦਾ ਬਿਜ਼ਨਸ ਕੀਤਾ, ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ, ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ।
ਸੁਖਜਿੰਦਰ ਰੰਧਾਵਾ ਕਹਿੰਦੇ ਹੋਮ ਮਿਨਿਸਟਰ
ਵਾਲਾ ਕੌਣ ਹੈ? ਅਕਾਲੀ ਦਲ, ਜਿਨ੍ਹਾਂ ਨੇ ਇੱਕ ਸੌ ਅੱਠ ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਡਕਾਰ ਵੀ ਨਹੀਂ ਮਾਰਿਆ, ਕਿ ਸਿਰਫ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਸੀ?
ਜੀ ਕੀ ਖੁਲਾਸੇ ਨਾ ਕਰੋ, ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਚ। ਅਕਾਲੀ ਦਲ ਇਹ
ਦੇਖੋ ਦੇਖੋ ਜਿਹਨੇ ਜੋ ਕੁਝ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ। ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ, ਹਰ ਹਾਲਤ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ। ਜਿਸ ਦੇਸ਼ ਦਾ ਰਾਜਾ, ਜਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ, ਉਹ ਸੂਬਾ, ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ। ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨਾ ਸਰਕਾਰ ਦੇ ਵਿੱਚ ਰਹੇ, ਉਹਨਾਂ ਨੇ ਸਿਰਫ ਆਪਦਾ ਬਿਜ਼ਨਸ ਕੀਤਾ, ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ, ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ।
ਸੁਖਜਿੰਦਰ ਰੰਧਾਵਾ ਕਹਿੰਦੇ ਹੋਮ ਮਿਨਿਸਟਰ
ਵਾਲਾ ਕੌਣ ਹੈ? ਅਕਾਲੀ ਦਲ, ਜਿਨ੍ਹਾਂ ਨੇ ਇੱਕ ਸੌ ਅੱਠ ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਡਕਾਰ ਵੀ ਨਹੀਂ ਮਾਰਿਆ, ਕਿ ਸਿਰਫ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਸੀ?
ਜੀ ਕੀ ਖੁਲਾਸੇ ਨਾ ਕਰੋ, ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਚ। ਅਕਾਲੀ ਦਲ ਇਹ
ਦੇਖੋ ਦੇਖੋ ਜਿਹਨੇ ਜੋ ਕੁਝ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ। ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ, ਹਰ ਹਾਲਤ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ। ਜਿਸ ਦੇਸ਼ ਦਾ ਰਾਜਾ, ਜਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ, ਉਹ ਸੂਬਾ, ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ। ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨਾ ਸਰਕਾਰ ਦੇ ਵਿੱਚ ਰਹੇ, ਉਹਨਾਂ ਨੇ ਸਿਰਫ ਆਪਦਾ ਬਿਜ਼ਨਸ ਕੀਤਾ, ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ, ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ।
ਸੁਖਜਿੰਦਰ ਰੰਧਾਵਾ ਕਹਿੰਦੇ ਹੋਮ ਮਿਨਿਸਟਰ।